ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਧਨਾਸਰੀ ਮਹੱਲਾ ਨੌਵਾਂ ਦੇ ਤੀਸਰੇ ਸ਼ਬਦ ਦੀ ਵਾਰੀ ਹੈ ਜੀ। ਧਨਾਸਰੀ ਮਹੱਲਾ ਨੌਵਾਂ। ਏਕ ਓੰਕਾਰ ਸਤਿਗੁਰੂ ਪ੍ਰਸਾਦ। Teh Jogi Kau Jugat Na Janau, ਲੋਭ ਮੋਹ ਮਾਇਆ ਮਮਤਾ ਫੁਨ, ਜੇ ਘਟ ਮੈਂ ਪਛਾਨਿਓ। ਰਹਾਉ। Teh Jogi Kau Jugat Na Janau, ਲੋਭ ਮੋਹ ਮਾਇਆ ਮਮਤਾ ਫੁਨ, ਜੇ ਘਟ ਮੈਂ ਪਛਾਨਿਓ। ਰਹਾਉ। ਪਰ ਨਿੰਦਾ ਉਸਤਤ ਨ ਜਾ ਕੇ, ਕੰਚਨ ਲੋਹ ਸਮਾਨੋ। ਹਰਖ ਸੋਗ ਤੇ ਰਹੇ ਅਤੀਤਾ, ਜੋਗੀ ਤੈ ਬਖਾਨੋ। ਪਰ ਨਿੰਦਾ ਉਸਤਤ ਨ ਜਾ ਕੇ, ਕੰਚਨ ਲੋਹ ਸਮਾਨੋ। ਹਰਖ ਸੋਗ ਤੇ ਰਹੇ ਅਤੀਤਾ, ਜੋਗੀ ਤੈ ਬਖਾਨੋ। ਚੰਚਲ ਮਨ ਦਹਿ ਦਿਸ ਕੋ ਧਾਵਤ, ਅਚਲ ਜਾਇ ਠਹਿਰਾਨੋ। ਕਹੁ ਨਾਨਕ ਏਹ ਬਿਧ ਕੋ ਜੋ ਨਰ, ਮੁਕਤ ਤਾਹਿ ਤੁਮ ਮਾਨੋ। ਚੰਚਲ ਮਨ ਦਹਿ ਦਿਸ ਕੋ ਧਾਵਤ, ਅਚਲ ਜਾਇ ਠਹਿਰਾਨੋ। ਕਹੁ ਨਾਨਕ ਏਹ ਬਿਧ ਕੋ ਜੋ ਨਰ, ਮੁਕਤ ਤਾਹਿ ਤੁਮ ਮਾਨੋ।
ਇਸ ਸ਼ਬਦ ਵਿੱਚ ਗੁਰੂ ਜੀ ਆਖਦੇ ਹਨ ਜੀ ਕਿ ਕਈ ਜੀਵ ਮਨੁੱਖ ਆਪਣੇ ਘਰ-ਬਾਰ ਛੱਡ ਕੇ ਜੋਗੀ ਬਣ ਜਾਂਦੇ ਹਨ ਜੀ ਤੇ ਕਹਿੰਦੇ ਹਨ ਜੀ ਕਿ ਅਸੀਂ ਉਸ ਪਰਮੇਸ਼ਰ ਰੱਬ ਦੇ ਗੁਰਸ਼ਬਦ Gurbani ਨਾਮ ਵਿੱਚ ਲੱਗੇ ਹੋਏ ਹਾਂ ਅਤੇ ਅਸੀਂ ਜਾਣੀ ਜਾਣ ਹਾਂ। ਗੁਰੂ ਜੀ ਆਖਦੇ ਹਨ, ਭਾਈ, ਜਿਸ ਜੋਗੀ ਦੇ ਤਨ, ਮਨ ਅਤੇ ਹਿਰਦੇ ਵਿੱਚ ਲੋਭ, ਮਾਇਆਵੀ ਪਦਾਰਥਾਂ ਦਾ ਮੋਹ ਤੇ ਪਿਆਰ ਤੁਸੀਂ ਵੇਖਦੇ ਹੋ, ਤਾਂ ਫਿਰ ਉਹ ਜੋਗੀ ਨੂੰ ਤੁਸੀਂ ਜੋਗੀ ਨਾ ਸਮਝੋ, ਕਿਉਂਕਿ ਅਸਲ ਜੋਗੀ ਦੀ ਜੀਵਨ ਦੀ ਸਹੀ ਜੁਗਤ ਦਾ ਬੋਧ ਉਸਨੂੰ ਗਿਆਨ ਹੀ ਨਹੀਂ ਹੈ, ਬੋਧ ਹੀ ਨਹੀਂ ਹੈ, ਗਿਆਨ ਹੀ ਨਹੀਂ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਪਰ ਭਾਈ, ਜਿਸ ਜੋਗੀ ਦੇ ਤਨ, ਮਨ ਅਤੇ ਹਿਰਦੇ ਵਿੱਚ ਕਿਸੇ ਦੀ ਪਰਾਈ ਨਿੰਦਾ ਨਾ ਹੋਵੇ, ਕਿਸੇ ਪਰਾਈ ਇਸਤਰੀ ਵੱਲ ਨਾ ਵੇਖੇ ਅਤੇ ਸੋਨੇ ਤੇ ਲੋਹੇ ਨੂੰ ਇੱਕ ਸਮਾਨ ਸਮਝਦਾ ਹੋਵੇ, ਭਾਵ ਜਿਸ ਨੂੰ ਮਾਇਆਵੀ ਪਦਾਰਥਾਂ ਦੀ ਤ੍ਰਿਸ਼ਨਾਵਾਂ, ਭੁੱਖ ਨਾ ਹੋਵੇ ਅਤੇ ਖੁਸ਼ੀ ਅਤੇ ਗਮੀ ਨੂੰ ਇੱਕ ਸਮਾਨ ਪਰਮੇਸ਼ਰ ਦਾ ਭਾਣਾ ਸਮਝੇ, ਗੁਰੂ ਜੀ ਆਖਦੇ ਹਨ, ਉਸ ਨੂੰ ਹੀ ਸਹੀ ਜੋਗੀ ਆਖੋ ਜੀ। ਭਾਵ ਉਹ ਹੀ ਜੋਗੀ ਜੋ ਦੁੱਖ ਸੁੱਖ ਗਮ ਨੂੰ ਪਰਮੇਸ਼ਰ ਦਾ ਹੁਕਮ ਮੰਨੇ, ਤਾਂ ਉਹ ਅਸਲ ਜੋਗੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਕਿ ਜੀਵ ਮਨੁੱਖ ਤੇ ਚੰਚਲ ਦਾ ਚੰਚਲ ਮਨ ਜੋ ਹੈ, ਉਹ ਦਸਾਂ ਦਿਸ਼ਾਵਾਂ ਵੱਲ ਦੌੜਦਾ ਹੈ ਜੀ। ਭਾਵ ਤ੍ਰਿਸ਼ਨਾਵਾਂ, ਸਭ ਤ੍ਰਿਸ਼ਨਾਵਾਂ, ਮਾਇਆਵੀ ਪਦਾਰਥਾਂ ਵੱਲ ਦੌੜਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਸ ਜੀਵ ਮਨੁੱਖ ਨੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਦੀ ਕਿਰਪਾ ਨਾਲ ਆਪਣੇ ਮਨ ਨੂੰ ਟਿਕਾ ਲਿਆ ਹੈ ਜੀ, ਨਾਨਕ ਦਾ ਕਥਨ ਹੈ ਜੀ ਕਿ ਇਸ ਢੰਗ ਦਾ ਜੋ ਜੀਵ ਮਨੁੱਖ ਹੈ, ਉਹ ਮਾਨੋ ਅਸਲੀ ਜੋਗੀ ਹੈ ਜੀ ਤੇ ਉਹ ਹੀ ਮੁਕਤ ਹੋਇਆ ਸਮਝੋ। ਇਹ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਕਿ ਅਸਲ ਵਿੱਚ ਉਹੀ ਜੋਗੀ ਜੋਗੀ ਹੈ ਜੀ ਜਿਸ ਦੀ ਸੋਚ ਅਥਵਾ ਪਹੁੰਚ ਸਮਦਰਸੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਕਿਉਂਕਿ ਉਸ ਜੀਵ ਮਨੁੱਖ ਨੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਦੀ ਕਿਰਪਾ ਸਦਕਾ ਆਪਣੇ ਤਨ ਮਨ ਉੱਤੇ ਕਾਬੂ ਪਾ ਲਿਆ ਹੁੰਦਾ ਹੈ ਜੀ। ਉਹ ਹੀ ਅਸਲੀ ਜੋਗੀ ਹੈ ਜੀ, ਜੋ ਕਰਤਾ ਪੁਰਖ ਪਰਮੇਸ਼ਰ ਪ੍ਰਭ ਦੇ ਹੁਕਮ ਨੂੰ ਸੁੱਖ ਦੁੱਖ ਵਿੱਚ ਇੱਕ ਸਮਾਨ ਸਮਝਦਾ ਹੈ ਜੀ, ਜਿਸ ਨੂੰ ਮਾਇਆਵੀ ਪਦਾਰਥਾਂ ਦੀ ਭੁੱਖ ਨਹੀਂ ਹੈ ਜੀ। ਜਿਸ ਤਰ੍ਹਾਂ ਇਸ ਸ਼ਬਦ ਦੀਆਂ ਇਹਨਾਂ ਪੰਕਤੀਆਂ 'ਚ ਗੁਰੂ ਜੀ ਆਖਦੇ ਹਨ, ਚੰਚਲ ਮਨ ਦੈ ਦਿਸ ਕੋ ਧਾਵਤ, ਅਚਲ ਜਾਇ ਠਹਿਰਾਨੋ, ਕਹੁ ਨਾਨਕ ਇਹ ਬਿਧ ਕੋ ਜੋ ਨਰ, ਮੁਕਤ ਤਾਹਿ ਤੁਮ ਮਾਨੋ। ਚੰਚਲ ਮਨ ਦੈ ਦਿਸ ਕੋ ਧਾਵਤ, ਅਚਲ ਜਾਇ ਠਹਿਰਾਨੋ, ਕਹੁ ਨਾਨਕ ਇਹ ਬਿਧ ਕੋ ਜੋ ਨਰ, ਮੁਕਤ ਤਾਹਿ ਤੁਮ ਮਾਨੋ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।